ਸੋ ਅਸੀਂ ਦੇਖਦੇ, ਪੋਸਟ ਪਾ ਦਿੱਤੀ ਫੇਸਬੁੱਕ ਤੇ, ਕਿੰਨੇ ਲਾਈਕ ਆ ਗਏ। 5 ਮਿੰਟ ਬਾਅਦ, 5 ਮਿੰਟ ਹੋ ਗਏ, ਉਹ ਦੋ ਲਾਈਕ ਆ ਗਏ ਮੈਨੂੰ, 10 ਮਿੰਟ, ਉਹ ਪੰਜ ਲਾਈਕ ਆ ਗਏ ਮੈਨੂੰ। ਫਿਰ ਨਿਆਣਿਆਂ ਨੂੰ ਦੱਸਣਾ, ਉਹ ਮੇਰੀ ਫੋਟੋ ਤੇ ਇੰਨੇ ਲਾਈਕ ਆ ਗਏ। ਭੈਣ ਨੂੰ ਦੱਸਣਾ, ਮੇਰੀ ਫੋਟੋ ਤੇ 30 ਮਿੰਟ ਦੇ ਵਿੱਚ 100 ਲਾਈਕਸ ਆ ਗਏ। ਤੁਸੀਂ ਫੋਟੋ ਪਾਈ, ਜਿਹੜੇ ਤੁਹਾਡੇ ਫਰੈਂਡ ਸਰਕਲ 'ਚ ਉਹਨਾਂ ਦੇਖੀ ਵੀ ਨਹੀਂ, ਲਾਈਕ ਵਾਲਾ ਟਕਾ ਟਕ ਟਕਾ ਟਕ ਲੱਗੇ ਉਹ ਨੱਪਣ, ਤੁਹਾਨੂੰ ਸਕਰੋਲ ਕਰੀ ਜਾਂਦੇ, ਅੱਗੇ ਨੂੰ ਭੇਜੀ ਜਾਂਦੇ, ਉਹਨਾਂ ਨੇ ਤੇ ਗੌਰ ਵੀ ਨਹੀਂ ਕੀਤਾ। ਤੁਹਾਨੂੰ ਲੱਗਦਾ ਮੈਨੂੰ ਇੰਨੇ ਜਣਿਆਂ ਨੇ ਲਾਈਕ ਕੀਤਾ, ਵਾਓ। ਕਦੀ ਹਕੀਕਤ ਵਿੱਚ ਸੋਚਿਆ ਤੁਹਾਨੂੰ ਤੁਹਾਡਾ ਟੱਬਰ ਵੀ ਲਾਈਕ ਕਰਦਾ ਕਿ ਨਹੀਂ ਕਰਦਾ? ਤੁਹਾਨੂੰ ਹਕੀਕਤ ਵਿੱਚ ਕਿੰਨੇ ਜਣੇ ਲਾਈਕ ਕਰਦੇ? ਉਹ ਫੋਟੋ ਤੇ ਉਹ ਨਹੀਂ ਜਾਣਦੇ ਤੁਸੀਂ ਕੌਣ ਆ, ਜਿਨ੍ਹਾਂ ਦੇ ਨਾਲ ਰਹਿੰਦੇ ਉਹ ਜਾਣਦੇ ਤੁਸੀਂ ਕੌਣ ਆ। ਤੁਸੀਂ ਕੋਸ਼ਿਸ਼ ਕਰੋ ਕਿ ਜਿਨ੍ਹਾਂ ਦੇ ਵਿੱਚ ਰਹਿੰਦੇ ਉਹ ਤੁਹਾਨੂੰ ਲਾਈਕ ਕਰਨ। ਫੋਟੋ ਦਾ ਕੀ ਆ, ਕੋਈ ਕਰੇ ਜਾਂ ਨਾ ਕਰੇ। ਫੋਟੋ ਤਾਂ ਜਦੋਂ ਮਰਜ਼ੀ ਡਿਲੀਟ ਕਰ ਦੋ, ਪਰ ਤੁਹਾਨੂੰ ਥੋੜੀ ਡਿਲੀਟ ਕੀਤਾ ਜਾ ਸਕਦਾ ਆ। ਤੁਸੀਂ ਤਾਂ ਅਸਲੀਅਤ ਆ। ਅਸੀਂ ਧੋਖਾ ਖਾ ਕੇ ਬੜੇ ਖੁਸ਼ ਹੁੰਨੇ। ਕਿੰਨੇ ਖੁਸ਼ ਹੋਏ, ਮੈਨੂੰ 100 ਲਾਈਕਸ ਆ ਗਏ। ਭਾਵੇਂ ਕਿਸੇ ਨੇ ਫੋਟੋ ਨਹੀਂ ਵੀ ਦੇਖੀ, ਧੋਖਾ ਖਾ ਕੇ ਬਹੁਤ ਖੁਸ਼ ਆ। ਹਕੀਕਤ ਵਿੱਚ ਟੱਬਰ ਸਾਡਾ ਕਹਿੰਦਾ, ਤੂੰ ਨਹੀਂ ਮੈਨੂੰ ਪਸੰਦ ਕਰਕੇ ਤੂੰ ਕੋਈ ਕੰਮ ਨਹੀਂ ਕਰਦਾ। ਉਹਨਾਂ ਦੇ ਨਾਲ ਫਾਈਟ ਕਰਕੇ ਉਹ ਸੱਚ ਬੋਲਦੇ ਆ। ਉਹ ਨਹੀਂ ਪਸੰਦ, ਜਿਹੜਾ ਧੋਖਾ ਦਿੰਦੇ ਉਹ ਬਹੁਤ ਪਸੰਦ। ਕਦੀ ਕਦੀ ਸਾਡੇ ਕੋਲ ਸਾਡਾ ਇੰਨਾ ਖਾਸ ਕੋਈ ਬੈਠਾ ਹੁੰਦਾ ਆ, ਅਸੀਂ ਮੋਬਾਈਲਸ ਲੈ ਕੇ ਬੈਠੇ ਹੁੰਨੇ ਆ, ਅਸੀਂ ਉਹਦੇ ਉੱਤੇ ਚੈਟਿੰਗ ਕਰ ਰਹੇ ਹੁੰਨੇ ਕਿਸੇ ਹੋਰ ਦੇ ਨਾਲ, ਜਿਹੜਾ ਸਾਡੇ ਕੋਲ ਵੀ ਨਹੀਂ ਆ, ਔਰ ਜਿਹੜਾ ਸਾਡੇ ਕੋਲ ਆ ਉਹਦੇ ਨਾਲ ਗੱਲ ਕਰਨ ਦਾ ਸਾਡਾ ਵੇਲ ਵੀ ਨਹੀਂ ਆ। ਤਾਂ ਸੋਚੋ ਕਿ ਜਿਹੜਾ ਤੁਹਾਡੇ ਕੋਲ ਆ ਉਹਦੇ ਨਾਲ ਗੱਲ ਕਰਨ ਦਾ ਤੁਹਾਡਾ ਵੇਲ ਨਹੀਂ ਆ, ਜਿਹਦੇ ਨਾਲ ਤੁਸੀਂ ਗੱਲ ਕਰਨ ਡਏ ਉਹ ਤੁਹਾਡੇ ਕੋਲ ਨਹੀਂ ਆ, ਤੇ ਤੁਸੀਂ ਕੀ ਕਰ ਰਹੇ ਹੋ? ਇੱਕ ਪਾਸੇ ਧੋਖਾ ਖਾ ਰਹੇ ਹੋ, ਦੂਜੇ ਪਾਸੇ ਧੋਖਾ ਦੇ ਰਹੇ ਹੋ। ਕਦੀ ਕਦੀ ਅਸੀਂ ਉਹ ਵਾਲੇ ਫਰੈਂਡਸ ਬਣਾਉਣ ਦੇ ਚੱਕਰ ਦੇ ਵਿੱਚ ਜਿਹੜੇ ਸਾਡੇ ਆਪਣੇ ਆ, ਅਸੀਂ ਉਹਨਾਂ ਨੂੰ ਗਵਾ ਲੈਂਦੇ ਆ। ਓਕੇ, ਫੇਸਬੁੱਕ ਤੇ ਤੁਹਾਡੇ ਕੋਲ 5000 ਫਰੈਂਡ ਹੋ ਸਕਦੇ ਆ, 5000 ਦੋਸਤ ਹੋ ਸਕਦੇ ਆ। ਜ਼ਰੂਰਤ ਵੇਲੇ ਕਿੰਨੇ ਆਉਂਦੇ ਉਹ ਦੱਸੋ। ਜਦੋਂ ਤੁਹਾਨੂੰ ਜ਼ਰੂਰਤ ਪੈਂਦੀ ਆ ਉਦੋਂ ਕਿੰਨੇ ਆਉਂਦੇ ਆ? ਭਾਵੇਂ ਤੁਸੀਂ ਪੋਸਟ ਪਾ ਦਿਓ, ਛੇਤੀ ਦਿਨੀ ਕੋਈ ਨਹੀਂ ਬੋੜਦਾ। ਢਿੱਡ ਦੁਖੂਗਾ ਤਾਂ ਮਾਂ ਹੀ ਪਾਣੀ ਦਾ ਗਲਾਸ ਫੜਾਊਗੀ, ਘਰ ਵਾਲੀ ਦਵਾਈ ਲਿਆ ਕੇ ਦਊਗੀ, ਨਿਆਣੇ ਹੀ ਪਾਸਾ ਥੱਲਣਗੇ। ਜਿਨ੍ਹਾਂ ਦੇ ਵਿੱਚ ਰਹਿੰਦੇ ਆ ਉਹੀ ਤੁਹਾਡੀ ਮਦਦ ਕਰਨਗੇ।